ਸਿੱਖਾਂ 'ਚ ਇਹ ਵਿਸ਼ਵਾਸ ਹੈ ਜੀ, ਸਾਡੇ ਗ੍ਰੰਥਾਂ 'ਚ ਲਿਖਿਆ ਹੋਇਆ, ਪੁਰਾਣਿਆਂ 'ਚ, ਪੰਥ ਪ੍ਰਕਾਸ਼ਾਂ 'ਚ, ਗੁਰਬਿਲਾਸ 'ਚ, ਕਿ ਸ਼ਹੀਦ ਮਹਾਰਾਜ ਦਸਮ ਪਾਤਸ਼ਾਹ ਦੇ ਚਰਨਾਂ 'ਚ ਪਹੁੰਚਦਾ ਹੈ ਤੇ ਉੱਥੇ ਜਾ ਕੇ ਫਰਿਆਦ ਕਰਦਾ, ਸੱਚੇ ਪਾਤਸ਼ਾਹ, ਤੁਹਾਡਾ ਪਰਿਵਾਰ ਧਰਤੀ ਉੱਪਰ ਦੁਖੀ ਹੈ, ਉਹਦਾ ਖਿਆਲ ਕਰੋ ਜੀ। ਫਿਰ ਮਹਾਰਾਜ ਖਿਆਲ ਕਰਦੇ ਨੇ। ਸ਼ਹੀਦ ਹੈ ਜਿਹੜਾ, ਉਹ ਸਾਡਾ ਦੂਤ ਹੈ ਦਸਮ ਪਾਤਸ਼ਾਹ ਤੱਕ ਸਾਡੇ ਦਿਲ ਦੀ ਗੱਲ ਪਹੁੰਚਾਉਣ ਲਈ। ਇਸੇ ਕਰਕੇ ਗੁਰਬਖਸ਼ ਸਿੰਘ ਨੇ ਸ਼ਹਾਦਤ ਦਿੱਤੀ, ਇਹ ਜਾਣਦੇ ਹਾਂ ਕਿ ਜਿਉਂਦੇ ਨਹੀਂ ਆਉਣਾ। ਉਹ ਕਹਿੰਦੇ ਸੀ ਕਿ ਮੈਂ ਮਹਾਰਾਜ ਦੇ ਕੋਲ ਪਹੁੰਚਣਾ ਨਾ, ਫਿਰ ਫਰਿਆਦ ਤਾਂ ਕਰਨੀ ਵੀ ਸਾਡਾ ਬਚਾਅ ਕਰਨ ਹੁਣ। ਇਸੇ ਤਰ੍ਹਾਂ ਬਾਬਾ ਦੀਪ ਸਿੰਘ, ਕੀ ਹੋਇਆ ਸੀ, ਮੈਂ ਇਤਿਹਾਸ 'ਚ ਜਾਣਨ ਦਾ ਯਤਨ ਕੀਤਾ ਵੀ ਸਾਡੇ ਐਡੇ ਵੱਡੇ ਸ਼ਹੀਦ ਨੇ ਫੈਸਲਾ ਲਿਆ, ਖੰਡੇ ਨਾਲ ਲਕੀਰ ਵਾਹ ਦਿੱਤੀ, ਉਦੋਂ ਘਟਨਾ ਕੀ ਹੋਈ ਸੀ? ਕੋਈ ਵਾਰਦਾਤ ਨਹੀਂ ਹੋਈ ਸੀ। ਉਦੋਂ ਇੱਕ ਚਿੱਠੀ ਆਈ ਸੀ ਹਰੇਕ ਪਿੰਡ 'ਚ ਕਿ ਕਿਸੇ ਵੀ ਸਿੱਖ ਨੂੰ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੀ ਆਗਿਆ ਨਹੀਂ ਦਿੱਤੀ ਜਾਏਗੀ। ਬਾਬਾ ਦੀਪ ਸਿੰਘ ਕਹਿੰਦੇ ਬਈ ਸਰਕਾਰ ਨਾਲ ਕੋਈ ਹਿੱਸੇ ਪੱਤੀ ਦੀ ਨਾ ਗੱਲ ਕਰੋ ਮੰਨੀ, ਸਰਕਾਰ ਤੋਂ ਹਿੱਸਾ ਨਾ ਵੰਡਾਓ ਮੰਨੀ, ਸਰਕਾਰ ਦੇ ਜ਼ੁਲਮਾਂ ਦਾ ਜ਼ਿਕਰ ਨਾ ਕਰੋ ਚਲੋ ਮੰਨੀ, ਲੇਕਿਨ ਸਾਡਾ ਥਾਂ ਉੱਤੇ ਮੱਥਾ ਟੇਕਣ ਦਾ ਵੀ ਮਨਾਹੀ ਹੈ, ਤਾਂ ਫਿਰ ਜੀ ਕੇ ਕੀ ਕਰਨਾ ਆਪਾਂ? ਐ ਸੀ ਸ਼ਹਾਦਤ ਦੀ ਵਜ੍ਹਾ ਕਿ ਉਹ ਥਾਂ ਜਿੱਥੇ ਸਾਡੇ ਪੰਜਵੇਂ ਪਾਤਸ਼ਾਹ ਨੇ ਸਾਡੀ ਪਵਿੱਤਰ ਬੀੜ ਦਾ ਪ੍ਰਕਾਸ਼ ਕੀਤਾ ਸੀ, ਸਾਨੂੰ ਰੋਕ ਕੇ ਦਿਖਾਓ, ਅਸੀਂ ਮੱਥਾ ਟੇਕਾਂਗੇ। ਮੱਥਾ ਟੇਕਣ ਦੇ ਗੁਨਾਹ ਸਦਕਾ ਬਾਬਾ ਦੀਪ ਸਿੰਘ ਦੀ ਸ਼ਹਾਦਤ ਹੋਈ। ਤੋ ਮਾਨਯੋਗ ਸਾਧ ਸੰਗਤ, ਸ਼ਹੀਦ ਇਹ ਭੁਲੇਖਾ ਹੈ ਕਿ ਸ਼ਹੀਦ ਹੋ ਜਾਂਦਾ ਕੋਈ ਤਾਂ ਵਿਆਪਕ ਦੁੱਖ ਪੈਦਾ ਹੁੰਦਾ ਹੈ, ਰੋਸ, ਸੰਤਾਪ, ਨਾ, ਇਸ ਤਰ੍ਹਾਂ ਖਾਲਸਾ ਪੰਥ 'ਚ ਹੁੰਦਾ ਨਹੀਂ। ਸਗੋਂ ਮੈਂ ਈਰਾਨ ਦਾ ਵਿਜ਼ਿਟਿੰਗ ਪ੍ਰੋਫੈਸਰ ਹਾਂ, ਈਰਾਨ ਦੀਆਂ ਯੂਨੀਵਰਸਿਟੀਆਂ ਦਾ ਦੌਰਾ ਕਰਦਾ ਰਹਿਣਾ। ਮੈਨੂੰ ਈਰਾਨ ਦੇ ਪ੍ਰੋਫੈਸਰ ਦੱਸਦੇ ਨੇ, ਕਹਿੰਦੇ ਅਸੀਂ ਤੁਹਾਡਾ ਵੀ ਇਤਿਹਾਸ ਜਾਣਿਆ, ਅਸੀਂ ਆਪਣਾ ਵੀ ਇਤਿਹਾਸ ਪੜ੍ਹਦੇ ਹਾਂ। ਉਹ ਕਹਿੰਦੇ ਤੁਸੀਂ ਦੇਖੋ ਪਤਾ ਨਹੀਂ ਸਾਨੂੰ ਕੀ ਹੋ ਗਿਆ, ਸਾਡੇ 12 ਇਮਾਮ ਸਨ, 12 ਦੇ 12 ਸ਼ਹੀਦ ਹੋਏ, ਇੱਕ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ। ਅਸੀਂ 12 ਦੀਆਂ ਸ਼ਹਾਦਤਾਂ ਮਨਾਉਂਦੇ ਹਾਂ ਸਾਲ 'ਚ 12 ਵਾਰੀ। ਉਹਨਾਂ ਦੇ ਜਨਮ ਵੀ ਤਾਂ ਹੋਏ ਸੀ, ਅਸੀਂ ਜਨਮ ਦਿਨ ਨਹੀਂ ਮਨਾਉਂਦੇ ਕਿਉਂਕਿ ਸਾਡਾ ਰੋਣ ਨੂੰ ਜੀ ਕਰੀ ਜਾਂਦਾ। ਕਹਿੰਦਾ ਤੁਸੀਂ ਦੇਖਿਓ ਸਾਡੀਆਂ ਕੁੜੀਆਂ ਬੱਚੇ ਬਾਹਰ ਬੈਠੇ ਨੇ ਪਾਰਕਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ, ਕੰਨਾਂ 'ਤੇ ਮੋਬਾਈਲ ਲਾਇਆ ਹੋਇਆ, ਸ਼ਹੀਦ ਹਸਨ ਤੇ ਹੁਸੈਨ ਦੇ ਮਰਸੀਏ ਸੁਣਦੇ ਰਹਿੰਦੇ ਨੇ ਤੇ ਰੋਂਦੇ ਰਹਿੰਦੇ ਨੇ। ਇਉਂ ਲੱਗਣ ਲੱਗ ਗਿਆ ਸਾਨੂੰ ਸਾਰਿਆਂ ਨੂੰ ਵੀ ਜੇ ਅਸੀਂ ਹੱਸਣ ਖੇਡਣ ਲੱਗ ਗਏ ਤਾਂ ਰੱਬ ਨਾਰਾਜ਼ ਹੋ ਜੂ, ਰੱਬ ਉਹਨਾਂ ਤੇ ਖੁਸ਼ ਹੁੰਦਾ ਜਿਹੜੇ ਰੋਂਦੇ ਰਹਿੰਦੇ ਨੇ। ਉਹ ਕਹਿੰਦੇ ਇੱਕਦਮ ਉਲਟ ਹੈ ਖਾਲਸਾ ਪੰਥ, ਜੇ ਖੁਸ਼ੀ ਹੈ ਤਾਂ ਵੀ ਆਨੰਦ ਸਾਹਿਬ ਦਾ ਪਾਠ, ਜੇ ਗਮੀ ਹੈ ਤਾਂ ਵੀ ਆਨੰਦ ਸਾਹਿਬ ਦਾ ਪਾਠ। ਸੋ ਇੱਥੇ ਇਸ ਖਾਨਦਾਨ 'ਚ ਦਸਮ ਪਾਤਸ਼ਾਹ ਦੇ 'ਚ ਸੋਗ ਨਹੀਂ ਹੈ। ਹਰਖ ਅਨੰਤ, ਹਰਖ ਮੈਨੇ ਖੁਸ਼ੀ, ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਇਹਨਾਂ ਬੋਲਾਂ ਨਾਲ ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਵਿਦਿਆਰਥੀਆਂ ਦਾ, ਸਾਧ ਸੰਗਤ ਦਾ, ਸੁਣਨ ਵਾਸਤੇ ਆਏ, ਗੁਰੂ ਦਾ ਜਸ ਹੋਇਆ। ਇਸੇ ਤਰ੍ਹਾਂ ਆਪਾਂ ਕਦੀ ਕਦਾਈ ਫਿਰ ਮਿਲਦੇ ਰਹਾਂਗੇ। ਭੁੱਲ ਚੁੱਕ ਦੀ ਖਿਮਾ, ਕੁਛ ਊਣਤਾਈ ਹੋ ਸਕਦੀ ਹੈ। ਗੁਰੂ ਜਸ ਵਰਣਨ ਕਰਦੇ ਹਾਂ, ਸਾਰੇ ਭੁੱਲਣਹਾਰ ਹਾਂ। ਮੈਂ ਆਪਣੇ ਵਿਦਿਆਰਥੀਆਂ ਨੂੰ ਕਲਾਸ 'ਚ ਕਹਿ ਦਿੰਦਾ ਵੀ ਮੈਂ ਵੱਡਾ ਵਿਦਿਆਰਥੀ ਹਾਂ ਤੁਹਾਡੇ ਤੋਂ, ਤੁਸੀਂ ਛੋਟੇ ਹੋ ਉਮਰਾਂ 'ਚ, ਹੋਰ ਫਰਕ ਕੋਈ ਨਹੀਂ। ਗੁਰੂ ਨਾਨਕ ਸਾਹਿਬ ਦੀ ਕਲਾਸ ਦੇ ਵਿੱਚ ਆਪਾਂ ਸਾਰੇ ਵਿਦਿਆਰਥੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।